सांबे आह्ले ते विजयपुर आह्लेओ, साढ़े कोल अपने बाबा जी आई दे 63 साल दे। कोला पैह्ले वाहेगुरु जी दा खालसा ते वाहेगुरु जी दी फतेह। बाबा जी साढ़े पंजाब तों लैके श्री कोट मंदर साहब तो लैके लेह लद्दाख दा टूर ला के ते अज्ज जम्मू पहुंचे ऐ। ते बड़ी खुशी होई ऐ भ्राऽ नू। बिच डोगरी बी मिक्स करग भ्राऽ थुआढ़ा ते बिच पंजाबी बी करग। बाबा जी साढ़े इन्ने बजुर्ग ऐ, पूरे आल इंडिया ट्रैवल करदे ऐ। मैनू देख के बड़ी खुशी होई। इक बारी बाबा जी नाल तुहानू मिलाने आं।
ਵਾਹਿਗੁਰੂ ਜੀ ਕਾ ਖਾਲਸਾ, ਜੀ।
ਵਾਹਿਗੁਰੂ ਜੀ ਕੀ ਫਤਿਹ
ਮੇਰਾ ਨਾਮ MAJOR SINGH, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਬਾਬੇ ਨਾਨਕ ਦੀ ਕਿਰਪਾ ਦੇ ਨਾਲ ਭਾਰਤ ਯਾਤਰਾ ਪਹਿਲਾਂ 15/3/92 ਤੋਂ 17/10/93 ਤੱਕ ਬਾਬੇ ਨਾਨਕ ਦੀ ਯਾਤਰਾ ਕਰਾਈ ਹੈ। ਲਗਾਤਾਰ 1.75 ਸਾਲਾਂ 'ਚ 73,000 ਕਿਲੋਮੀਟਰ ਸਾਈਕਲ ਚੱਲਿਆ ਸੀਗਾ, ਜਿਸ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮਹਾਰਾਸ਼ਟਰ, ਗੋਆ, ਕਰਨਾਟਕਾ, ਕੇਰਲਾ, ਤਮਿਲਨਾਡੂ, ਕੰਨਿਆ ਕੁਮਾਰੀ, ਆਂਧਰਾ, ਐਮਪੀ, ਉੜੀਸਾ, ਵੈਸਟ ਬੰਗਾਲ, ਅਸਾਮ, ਮੇਘਾਲਿਆ, ਤ੍ਰਿਪੁਰਾ, ਮਿਜ਼ੋਰਮ, ਮਣੀਪੁਰ, ਨਾਗਾਲੈਂਡ, ਅਰੁਣਾਚਲ, ਸਿੱਕਮ, ਬਿਹਾਰ, ਯੂਪੀ, ਹਿਮਾਚਲ, ਜੰਮੂ ਕਸ਼ਮੀਰ ਯਾਤਰਾ ਹੈਗੀ। ਇਹ 32 ਸਾਲਾਂ ਬਾਅਦ, ਉਮਰ ਮੇਰੀ 63 ਸਾਲ ਹੋ ਗਈ ਹੈ। ਉਸ ਸਮੇਂ ਮੇਰੀ ਉਮਰ 24 ਸਾਲ ਜਦੋਂ ਭਾਰਤ ਯਾਤਰਾ ਕੀਤੀ ਹੈ। ਆਪਣਾ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਇਹ ਸਾਈਕਲ ਦੀ ਯਾਤਰਾ ਆਰੰਭ ਕੀਤੀ ਸੀ ਗੁਰਦੁਆਰਾ ਪੱਥਰ ਸਾਹਿਬ ਲੇਹ ਲੱਦਾਖ ਦੀ। ਕੁੱਲੂ ਮਨਾਲੀ ਹੁੰਦੇ ਹੋਏ ਗੁਰਦੁਆਰਾ ਸ੍ਰੀ ਪੱਥਰ ਸਾਹਿਬ, ਦਾਤਣ ਸਾਹਿਬ ਲੇਹ ਦਰਸ਼ਨ ਕੀਤੇ। ਮਨ ਦੀ ਬੜੀ ਸ਼ਾਂਤੀ ਆਈ।